ਇੱਥੇ ਸਾਡੇ ਜੀ ਸੀ ਐਮ ਸਾਹਿਬ ਡੀ ਜੀ ਪੀ ਸਾਹਿਬ ਟੀ ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਅੱਤੇ ਸਾਡੀ ਇੱਕ ਮੁਹਿੰਮ ਚੱਲ ਰਹੀ ਹੈ ਜਿਹੜੀ ਐਂਟੀ ਸੋਸ਼ਲ ਐਲੀਮੈਂਟਸ ਤੇ ਐਂਟੀ ਪੈਸਕ ਦੇ ਖਿਲਾਫ ਚੱਲ ਰਹੀ ਹੈ। ਉਹਦੇ ਮੁਹਿੰਮ ਉਹਦੇ ਤਹਿਤ ਹੀ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਇੱਕ ਜਿਹੜਾ ਇੱਕ ਲੁਬੀਸ਼ ਗਰੋਬਤ ਆਂਦਾ ਵਿਅਕਤੀ ਹੈ ਜੋ ਕਿ ਲੁਧਿਆਣਾ ਦਾ ਰਹਿਣ ਵਾਲਾ ਹੈ ਔਰ ਜੋ ਕਿ ਕਾਫੀ ਡੇਂਜਰਸ ਹੈ ਜਿਸ ਤੇ ਪਹਿਲਾਂ ਵੀ 12 10 ਦੇ ਕਰੀਬ ਪਰਚੇ ਦਰਜ ਨੇ ਜੋ ਸਾਡੇ ਰਿਕਾਰਡ ਤੋਂ ਸਾਨੂੰ ਪਤਾ ਲੱਗੇ ਨੇ। ਵੀ 10 ਦੇ ਕਰੀਬ ਪਰਚੇ ਨੇ ਜਿਹੜੇ ਕਿ ਉਹ ਸਾਰੇ ਹੀ ਕਾਫੀ ਸੀਨੀਅਰ ਕ੍ਰਾਈਮ ਅ ਐਂਟੀ ਬੈਸਕਟ ਦੇ ਅਤੇ ਆਰਮਜ਼ ਐਕਟ ਦੇ ਉੱਤੇ ਪਰਚੇ ਦਰਜ ਨੇ ਵੀ ਉਹ ਇੱਥੇ ਲੁਕ ਚੁਪ ਕੇ ਰਹਿ ਰਿਹਾ ਹੈ ਕਿਸੇ ਵੱਡੀ ਵਾਅਦਤ ਨੂੰ ਅੰਜਾਮ ਦੇਣ ਦੀ ਫਰਾਗ ਚ ਪੁਲਿਸ ਨੇ ਇੱਥੇ ਕਾਰਵਾਈ ਕਰਦੇ ਹੋਏ ਜਦੋਂ ਇਹਦੇ ਇੱਥੇ ਆ ਕੇ ਰੀਕੀ ਕਰਕੇ ਇਹਦੇ ਆਪਣਾ ਇਹਨੂੰ ਇਹਨੂੰ ਵੈਰੀਫਾਈ ਕਰਨ ਵਾਸਤੇ ਆਏ ਇਹਨੇ ਪਹਿਲਾਂ ਤਾਂ ਦਰਵਾਜ਼ਾ ਨਹੀਂ ਖੋਲਿਆ ਜਦੋਂ ਦਰਵਾਜ਼ਾ ਖੋਲ ਕੇ ਦੇਖਿਆ ਵੀ ਪੁਲਿਸ ਆਇਆ ਤਾਂ ਇੱਕਦਮ ਭੱਜ ਕੇ ਇਹਨੇ ਆਪਣੇ ਰੂਮ ਚ ਗਿਆ ਰੂਮ ਚ ਜਾ ਕੇ ਇਹਨੇ ਆਪਣੇ ਵੈਪਨਸ ਤੋਂ ਜਿਹੜੇ ਇਹਦੇ ਕੋਲ ਵੈਪਨ ਸੀਗੇ ਉਹ ਤੋਂ ਇਹਨੇ ਤਿੰਨ ਫਾਇਰ ਕੀਤੇ ਜਿਹੜੇ ਕਿਸਨੋਂ ਤੱਕ ਤਿੰਨ ਖੋਲ ਮਿਲੇ ਨੇ ਇਨ ਫਾਇਰ ਦੇ ਸਾਡੇ ਹੱਥ ਤੱਕ ਸਾਮਣੇ ਨੋਟਿਸ ਆਇਆ ਨੇ ਤਿੰਨ ਫਾਇਰ ਨੇ ਕੀਤੇ ਨੇ ਤੇ ਪੁਲਿਸ ਨੇ ਆਪਣੇ ਬਚਾਅ ਵਾਸਤੇ ਨੂਵੈਲੋ ਤਾਂ ਸਟੰਡਰ ਕਰ ਲਈ ਗਿਆ ਸੀਗਾ ਬਾਅਦ ਜਿਹਦੇ ਨੇ ਫਾਇਰ ਕੀਤਾ ਉਹਦਾ ਬਚਾਅ ਵਾਸਤੇ ਪੁਲਿਸ ਨੇ ਵੀ ਜਦੋਂ ਰਿਟੈਲੀਏਟਰੀ ਫਾਇਰ ਕੀਤਾ ਤੇ ਲੈਗ ਸ਼ੌਟ ਇੰਜਰੀ ਹੋਈ ਹੈ ਇਹਦੇ ਜੋ ਇਹਨੂੰ ਡੇਰਾ ਬਸਿਦ ਹਸਪਤਾਲ 'ਚ ਦਾਖਲ ਕਰਾਇਆ ਗਿਆ ਫਰਦਰ ਫੋਰਸਟੇਡ ਵਾਸਤੇ ਤੇ ਜੋ ਇਹਨਾਂ ਤੋਂ ਦੇਖਿਆ ਗਿਆ ਜਦੋਂ ਆਨ ਇਨਸਪੈਕਸ਼ਨ ਦੇਖਿਆ ਗਿਆ ਵੀ ਇਹਦੇ ਕੋਲ ਤਿੰਨ ਵਿਪਨ ਸੀਗੇ ਇੱਥੇ ਮੌਜੂਦਾ ਤਿੰਨੋ ਹੀ ਇਲੀਗਲ ਵੈਪਨ ਦਿਖ ਰਹੇ ਨੇ ਜੋ ਪਹਿਲੀ ਨਜ਼ਰ ਦੇ ਵਿੱਚ ਦੇਖਿਆ ਤਾਂ ਇੱਕ 30 ਹੈ ਗਲੌਕ ਹੈ ਤੇ ਇੱਕ ਕੁਝ ਦੂਸਰਾ ਵ ਤੇ ਹੋਰ ਕਾਫੀ ਸ਼ੱਕੀ ਸਮਾਨ ਇਹਦੇ ਫਲੈਟ ਚ ਮਿਲਿਆ ਤੇ ਕਾਫੀ ਇਰੀਆ ਜਿਹੜੀ ਗਤੀਵਿਧੀ ਉਹ ਵੀ ਸ਼ੱਕੀ ਸੀ ਕਿ ਇੱਥੇ ਤੇ ਬਾਕੀ ਇਨਵੈਸਟੀਗੇਸ਼ਨ ਫਾਇਰ ਲਾਰਜ ਕਰਕੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਤੇ ਜੋ ਸਾਹਮਣੇ ਆਊਗਾ ਤੁਹਾਨੂੰ ਦੱਸੇਗਾ